ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਕਿਰਪਾ ਦੇ ਕਰਕੇ ਤੇ ਭਗਤ ਪੂਰਨ ਸਿੰਘ ਦੀਆਂ ਅਸੀਸਾਂ ਕਰਕੇ ਜੋ Pingalwara ਸੰਸਥਾ ਸੇਵਾ ਨਿਭਾ ਰਿਹਾ ਹੈ, ਖਾਸ ਕਰਕੇ ਸਕੂਲਾਂ ਦੀ, ਨਾਰਮਲ ਬੱਚਿਆਂ ਦੇ ਸਕੂਲ, bhagat puran singh Adarsh school, senior secondary Adarsh school, Bhagat Puran Singh school for the special children, Bhagat Puran Singh school for the deaf children. ਕਦੇ ਸੋਚਿਆ ਨਹੀਂ ਸੀ ਕਿ ਅਕਾਲ ਪੁਰਖ ਇੰਨੀ ਬਖਸ਼ਿਸ਼ ਕਰੇਗਾ। ਬਹੁਤ ਹੀ ਕੋਟ ਕੋਟਾਨ ਧੰਨਵਾਦ ਹੈ ਉਸ ਅਕਾਲ ਪੁਰਖ ਦਾ, ਭਗਤ ਜੀ ਦੀਆਂ ਅਸੀਸਾਂ ਦਾ, ਸੰਗਤ ਦੇ ਸਹਿਯੋਗ ਦਾ, ਜਿਸ ਕਰਕੇ ਇਹ ਸੰਸਥਾ ਦੀ ਟੀਮ ਜਿਹੜੀ ਹੈ ਵੱਖਰੇ ਵੱਖਰੇ ਵੱਖਰਿਆਂ ਵੱਖਰੇ ਤਰੀਕਿਆਂ ਨਾਲ ਸੇਵਾਵਾਂ ਨਿਭਾ ਰਹੀ ਹੈ। ਸਵੇਰ ਦਾ ਮੈਂ ਆਪਣੇ ਬੱਚਿਆਂ ਦਾ ਪ੍ਰੋਗਰਾਮ ਦੇਖ ਰਹੀ ਸੀ, ਆਦਰਸ਼ ਸਕੂਲ ਬੱਚਿਆਂ ਦਾ, ਸਪੈਸ਼ਲ ਬੱਚਿਆਂ ਦਾ, ਡੈਫ ਬੱਚਿਆਂ ਦਾ, ਸਪੈਸ਼ਲ ਨੀਡਸ ਵਾਲਿਆਂ ਦੇ ਵਿਦਿਆਰਥੀਆਂ ਦਾ। ਉਹਨਾਂ ਦੇ ਮਾਂ-ਬਾਪ ਵੀ ਬੈਠੇ ਹਨ, ਉਹ ਵੀ ਆਨੰਦ ਮਾਣ ਰਹੇ ਹੋਣਗੇ। ਇਹ ਜਿਹੜੇ ਸਪੈ- ਆਦਰਸ਼ ਸਕੂਲ ਦੇ ਬੱਚੇ ਹਨ, ਇਹ ਸਾਰੇ ਹੀ ਉਹਨਾਂ ਪਰਿਵਾਰਾਂ ਦੇ ਬੱਚੇ ਹਨ ਜਿਨ੍ਹਾਂ ਦੇ ਮਾਪਿਓ ਦੀ ਆਮਦਨ ਘੱਟ ਹੈ। ਔਰ ਇਹਨਾਂ ਦੇ ਵਿੱਚ ਕਿੰਨਾ ਟੈਲੈਂਟ ਹੈ, ਇਹਨਾਂ ਦੇ ਵਿੱਚ ਕਿੰਨਾ ਹੁਨਰ ਹੈ, ਇਹ ਆਪ ਸਭ ਨੇ ਦੇਖਿਆ ਹੀ ਹੈ, ਕਹਿਣ ਦੀ ਗੱਲ ਨਹੀਂ ਹੈਗੀ। ਹੁਣੇ ਹੁਣੇ ਸਪੈਸ਼ਲ ਨੀਡ ਦੇ ਬੱਚੇ ਡੈਫ ਸਕੂਲ ਦੇ ਭੰਗੜਾ ਪਾ ਰਹੇ ਸੀ। ਮੈਨੂੰ ਲੱਗਦਾ ਮੈਨੂੰ ਲੱਗ ਮੈਨੂੰ ਲੱਗਦਾ ਹਮੇਸ਼ਾ ਲੱਗਦਾ ਹੁੰਦਾ ਕਿ ਨਾਰਮਲ ਬੱਚਿਆਂ ਨਾਲੋਂ ਵਧੀਆ ਭੰਗੜਾ ਪਾਉਂਦੇ। ਅਰੇ ਬਹੁਤ ਹੈ ਕਿ ਇੱਕ ਵਾਰੀ ਮੈਂ ਕਿਸੇ ਸਕੂਲ ਦਾ ਫੰਕਸ਼ਨ ਦੇਖਿਆ, ਉੱਥੇ ਅੱਧਾ ਪੌਣਾ ਘੰਟਾ ਫੈਸ਼ਨ ਸ਼ੋਅ ਹੀ ਚੱਲਦਾ ਰਿਹਾ। ਬੜਾ ਮੈਨੂੰ ਅਜੀਬ ਲੱਗਿਆ ਕਿ ਅਸੀਂ ਸਾਰੇ ਬੱਚਿਆਂ ਨੂੰ ਕਿੱਧਰ ਲੈ ਕੇ ਜਾ ਰਹੇ ਹਾਂ। ਮੇਰਾ ਤਾਂ ਜੀਅ ਉਕਤਾ ਗਿਆ, ਮੈਂ ਆ ਗਈ ਉੱਥੋਂ।
ਔਰ ਮੈਂ ਆ ਕੇ ਆਪਣੇ ਸਕੂਲਾਂ ਦੇ ਵਿੱਚ ਬੇਨਤੀ ਕੀਤੀ ਸਾਰੇ ਅਧਿਆਪਕਾਂ ਨੂੰ ਵੀ ਸਾਡਾ ਕੋਈ ਵੀ ਨਾਟਕ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ ਤੋਂ ਕੋਈ ਸਮਾਜ ਨੂੰ ਪ੍ਰੇਰਨਾ ਨਾ ਮਿਲਦੀ ਹੋਵੇ। ਅੱਜ ਵੀ ਦੇਖਿਆ ਕਿ ਕਰਪਸ਼ਨ ਦੇ ਉੱਤੇ ਨਾਟਕ ਖੇਡੇ ਗਏ ਹਨ, ਕਿਉਂਕਿ ਇਹ ਸਾਡੀਆਂ ਜੜ੍ਹਾਂ ਵਿੱਚ ਬੈਠ ਗਈ ਹੈ। ਕਰਪਸ਼ਨ ਸਾਡੀਆਂ ਜੜ੍ਹਾਂ ਵਿੱਚ ਬੈਠ ਗਈ ਹੈ, ਇਹਨੂੰ ਕੱਢਣਾ ਬਹੁਤ ਮੁਸ਼ਕਲ ਹੈ। ਅੱਜ ਦੇਸ਼ ਦੀਆਂ ਜਿੰਨੀਆਂ ਬੁਰਾਈਆਂ ਹਨ, ਭ੍ਰਿਸ਼ਟਾਚਾਰ ਉਹਦਾ ਬਹੁਤ ਵੱਡਾ ਕਾਰਨ ਹੈ। ਔਰ ਪਿੰਗਲਵਾੜਾ ਸੰਸਥਾ ਇੱਕ ਨਾਟਕ 'ਚ ਵੀ ਦਿਖਾਇਆ ਗਿਆ, ਜਿਵੇਂ ਇੱਕ ਉਦਾਹਰਣ ਪੇਸ਼ ਕਰ ਦਿੱਤੀ ਹੈ ਕਿ ਇੱਥੇ ਕੋਈ ਭ੍ਰਿਸ਼ਟਾਚਾਰ ਨਹੀਂ ਹੁੰਦਾ। ਸਾਰੇ ਸਾਰੀ ਟੀਮ ਹੀ ਕਿੰਨੀ ਅਕਾਲ ਪੁਰਖ ਦੀ ਕਿਰਪਾ ਹੈ। ਕਰੋੜਾਂ ਕਰੋੜਾਂ ਵਾਰੀ ਤੁਸੀਂ ਉਹਨਾਂ ਰੱਬ ਦਾ ਧੰਨਵਾਦ ਕਰੋ ਤਾਂ ਵੀ ਨਹੀਂ ਕਰ ਸਕਦੇ। ਕਿੰਨੀ ਬਖਸ਼ਿਸ਼ ਹੋਵੇ ਕਿ ਸਾਰੀ ਟੀਮ ਹੀ ਇਮਾਨਦਾਰ ਹੋਵੇ। ਬਹੁਤ ਵੱਡੀ ਬਖਸ਼ਿਸ਼ ਹੈ ਉਸ ਅਕਾਲ ਪੁਰਖ ਦੀ। ਸਾਰੇ ਤਨੋਂ ਮਨੋਂ ਲੱਗੇ ਹੁੰਦੇ ਆਪਣੇ ਆਪਣੇ ਕੰਮਾਂ ਦੇ ਵਿੱਚ, ਔਰ ਬਾਹਰੋਂ ਵੀ ਬੜੇ ਸਹਿਯੋਗ ਦੇ ਰਹੇ ਨੇ ਸਾਡੇ ਆਨਰੇਰੀ ਸੇਵਾਦਾਰ ਕਈ ਸਾਲਾਂ ਤੋਂ, ਜਿਵੇਂ ਗੁਰਨੈਬ ਸਿੰਘ ਜੀ, ਸਰਜਿੰਦਰਪਾਲ ਸਿੰਘ ਜੀ, ਬੀਬੀ ਬਿੰਦਰ ਕੌਰ ਜੀ, ਬੀਬੀ ਹਰਤੇਜਪਾਲ ਕੌਰ ਜੀ, ਜੋਗੇਸ਼ ਸੂਰੀ ਜੀ ਦਾ ਪੂਰਾ ਪਰਿਵਾਰ ਤੇ ਹੋਰ ਜਿਨ੍ਹਾਂ ਦਾ ਮੈਂ ਮ- ਬਿਆਨ ਨਹੀਂ ਕਰ ਸਕਦੀ। ਬਹੁਤ ਸਾਰੇ ਇਹੋ ਜਿਹੇ ਭੈਣ ਭਰਾ ਨੇ ਜਿਹੜੇ ਅਹ, ਕੰਮ 'ਚ ਰੁੱਝੇ ਹੋਏ ਨੇ। ਮੇਰਾ ਵੀਰ ਪਰਵਿੰਦਰ ਭੱਟੀ, ਸੁਰਿੰਦਰ, ਉਹ ਸਾਰੇ ਜਣਿਆਂ ਦਾ ਮੈਂ ਕਿਵੇਂ ਧੰਨਵਾਦ ਕਰ ਸਕਦੀ ਹਾਂ। ਔਰ ਬਹੁਤ ਸਾਰਿਆਂ ਦਾ ਮੈਨੂੰ ਪਤਾ ਹੀ ਨਹੀਂ ਜਿਹੜੇ ਸੇਵਾ ਕਰ ਰਹੇ ਨੇ। ਜਲੰਧਰ ਤੋਂ ਕਬੀਰ ਦਾ ਫੋਨ ਕਈ ਵਾਰੀ ਆ ਚੁੱਕਿਆ ਕਿ ਮੈਂ ਕੀ ਲੈ ਕੇ ਆਵਾਂ ਇੱਥੇ, ਤਾਂ ਉਹਨਾਂ ਨੂੰ ਮੈਂ ਕਿਹਾ ਤੁਸੀਂ ਨਾ ਫਰੂਟ ਲੈ ਆਉਣਾ, ਐਤਕੀ ਅਸੀਂ ਫਰੂਟ ਵਾਲਾ ਰਾਇਤਾ ਬਣਾਵਾਂਗੇ। ਉਹ ਵਿਚਾਰੇ ਸਵੇਰ ਦੇ ਹੀ ਤੁਰੇ ਹੋਏ ਹੋਣਗੇ ਤੇ ਜਦੋਂ ਤੁਸੀਂ ਅਸੀਂ ਆ ਰਹੇ ਸੀ ਤਾਂ ਉਹਨਾਂ ਦਾ ਬਾਰ-ਬਾਰ ਫੋਨ ਆ ਰਿਹਾ ਸੀ, ਮੈਂ ਕਿੱਥੇ ਪਹੁੰਚਾ। ਤੁਸੀਂ ਹੈਰਾਨ ਹੋਵੋਗੇ, ਸਾਉਣ ਚੜ੍ਹਿਆ ਨਹੀਂ ਸੀ ਤੇ ਮਾਲਪੂੜੇ ਬਣਨੇ ਸ਼ੁਰੂ ਹੋ ਗਏ ਸ- ਅਮ, ਅ, ਪਿੰਗਲਵਾੜੇ 'ਚ। ਸੰਗਤਾਂ ਨੂੰ ਫਿਕਰ ਲੱਗ ਜਾਂਦਾ ਬਹੁਤ ਸਾਰਾ ਕਿ ਪਿੰਗਲਵਾੜੇ ਦੇ ਬੱਚਿਆਂ ਨੂੰ ਮਾਲਪੂੜੇ ਵੀ ਖਵਾਉਣੇ ਆ, ਤਾਂ ਕਿਹਦਾ ਕਿਹਦਾ ਧੰਨਵਾਦ ਕੀਤਾ ਜਾਵੇ। ਸੰਗਰੂਰ ਵੀ ਇਸੇ ਤਰ੍ਹਾਂ ਹੀ ਹੈ, ਬਹੁਤ ਸਾਰੇ ਸੰਗਤ ਨਾਲ ਜੁੜੀ ਹੋਈ ਹੈ। ਜਦੋਂ ਅਸੀਂ ਉੱਥੇ ਸਥਾਪਨਾ ਦਿਵਸ ਮਨਾਉਂਦੇ ਹਾਂ, ਉਹਨਾਂ ਨੂੰ ਸਾਨੂੰ ਕੋਈ ਫਿਕਰ ਨਹੀਂ ਹੁੰਦਾ, ਸੰਗਤਾਂ ਆਪੇ ਹੀ ਲੰਗਰ ਬਣਾਉਂਦੀਆਂ, ਆਪੇ ਹੀ ਵਰਤਾਉਂਦੀਆਂ।
ਤਾਂ ਇਹ ਸਾਰਾ ਇੰਨਾ ਜਾਣਿਆਂ ਦਾ ਸਹਿਯੋਗ ਸੰਸਥਾ ਨੂੰ ਹੋਵੇ। ਗੁਰਬਾਣੀ ਚ ਕਿਹਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਇਹ ਸੱਚ ਕਰ ਦਿਖਾਇਆ। Pingalwara ਸੰਸਥਾ ਜੇ ਕਰ ਰਹੀ ਹੈ ਤਰੱਕੀ ਤਾਂ ਉਸ ਸੰਗਤ ਦੇ ਕਰਕੇ, ਉਸ ਸੰਗਤ ਦੇ ਸਹਿਯੋਗ ਕਰਕੇ। ਮੇਰੇ ਵੀਰ ਅਮਰਜੀਤ ਸਿੰਘ ਜੀ ਬੈਠੇ ਨੇ। ਮੇਰਾ ਸੁਪਨਾ ਆਇਆ, ਮੈਨੂੰ ਖਿਆਲ ਆਇਆ, ਸੁਪਨਾ ਕੀ ਵਾਹਿਗੁਰੂ ਖਿਆਲ ਭੇਜਦਾ। ਜਦੋਂ ਸਮਾਜ ਦੇ ਵਿੱਚ ਕੁਰੀਤੀਆਂ ਵੇਖੀਆਂ ਤੇ ਮੈਨੂੰ ਲੱਗਿਆ ਵੀ ਗੁਰਮਤਿ ਵਿਦਿਆਲੇ ਤੇ ਗੁਰਮਤਿ ਕਾਲਜ ਖੁੱਲ੍ਹਣੇ ਚਾਹੀਦੇ ਆ। ਉਹ ਵੀ ਮੇਰੀ ਆਵਾਜ਼ ਜਿਹੜੀ ਸੀ ਆਈ ਅੰਦਰੋਂ ਅੰਦਰੋਂ, ਉਹ ਵੀ ਸੁਣੀ ਗਈ। ਰੋਹਣੋ ਪਿੰਡ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਕਿਸੇ ਨੇ ਦਾਨ ਦੇ ਵਿੱਚ, ਔਰ ਉਹਨਾਂ ਨੇ ਕਿਹਾ ਵੀ ਭਗਤ ਪੂਰਨ ਸਿੰਘ ਦੇ ਨਾਂ ਤੇ ਕੁਛ ਹੋਰ ਖੁੱਲ੍ਹਣਾ ਚਾਹੀਦਾ। ਤਾਂ ਮੈਂ ਜੁਝਾਰ ਸਿੰਘ ਮਿਸ਼ਨਰੀ ਕਾਲਜ ਵਾਲਿਆਂ ਨੂੰ ਬੇਨਤੀ ਕੀਤੀ, ਕਿਉਂਕਿ ਮੈਨੂੰ ਪਤਾ ਸੀ ਕਿ ਅਸੀਂ ਉੱਥੇ Pingalwara ਤਾਂ ਖੋਲ੍ਹ ਹੀ ਨਹੀਂ ਸਕਦੇ, ਉੱਥੇ ਕੋਈ ਹਸਪਤਾਲ ਨਹੀਂ ਹੈਗਾ। ਤੇ ਉਹ ਜਿਹੜਾ ਖਿਆਲ ਆਇਆ ਸੀ ਵੀ ਗੁਰਮਤਿ ਕਾਲਜ ਤੇ ਗੁਰਮਤਿ ਸਕੂਲ ਖੁੱਲ੍ਹਣੇ ਚਾਹੀਦੇ ਆ, ਉਹ ਪੂਰਾ ਕਰਨਾ ਸੀ ਰੱਬ ਨੇ। ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਇਹ ਜਗ੍ਹਾ ਸਾਨੂੰ ਮਿਲ ਰਹੀ ਹੈ, ਜੇ ਤੁਸੀਂ ਉੱਥੇ ਭਗਤ ਪੂਰਨ ਸਿੰਘ ਦੇ ਨਾਂ ਤੇ ਗੁਰਮਤਿ ਕਾਲਜ ਖੋਲ੍ਹ ਲਓ। ਤੇ ਜਿਨ੍ਹਾਂ ਨੇ ਦਾਨ ਦਿੱਤੀ ਜਗ੍ਹਾ, ਉਹਨਾਂ ਨੂੰ ਵੀ ਮੈਂ ਪੁੱਛ ਲਿਆ ਵੀ ਤੁਸੀਂ ਦੱਸੋ, ਜੇ ਆਪਾਂ ਇੱਥੇ ਗੁਰੂ ਭਗਤ ਪੂਰਨ ਸਿੰਘ ਦੇ ਨਾਂ ਤੇ ਜੇ ਚੌਂਤੇ ਕਲਾਂ ਵਾਲੇ ਜਿਹੜੇ ਨੇ ਮਿਸ਼ਨਰੀ ਕਾਲਜ ਵਾਲੇ ਜੇ ਇੱਥੇ ਗੁਰਮਤਿ ਕਾਲਜ ਖੋਲ੍ਹਣ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਕਹਿੰਦੇ ਨਹੀਂ, ਬਿਲਕੁਲ ਨਹੀਂ ਹੈ। ਕਿਸ ਤਰ੍ਹਾਂ ਰੱਬ ਤੁਹਾਡੇ ਸੁਪਨੇ ਪੂਰੇ ਕਰਦਾ ਹੈ ਨਾ, ਅਜੀਬ ਗੱਲ, ਕਰਾਮਾਤ ਹੀ ਹੁੰਦੀ ਹੈ, ਹੋਰ ਕਰਾਮਾਤ ਅਸਮਾਨ ਤੋਂ ਨਹੀਂ ਡਿੱਗਦੀ ਕੋਈ, ਇਹ ਕਰਾਮਾਤ ਹੀ ਹੈ। ਤੇ ਤੁਹਾਡਾ ਫੁਰਨਾ ਆਵੇ ਆਵੇ ਤੇ ਉਹ ਵੀ ਵਾਹਿਗੁਰੂ ਪੂਰਾ ਕਰ ਦੇਵੇ, ਕਿਸੇ ਨਾ ਕੋਈ ਹੀਲਾ ਬਣ ਜਾਵੇ, ਕੋਈ ਵਸੀਲਾ ਬਣ ਜਾਂਦਾ। ਔਰ ਉਹ ਕਾਲਜ ਵੀ, ਗੁਰਮਤਿ ਕਾਲਜ ਵੀ ਜਿਹੜਾ ਬਹੁਤ ਸੋਹਣੀ ਤਰ੍ਹਾਂ ਦੋ ਸਾਲਾਂ ਤੋਂ ਚੱਲ ਰਿਹਾ ਹੈ। ਬਹੁਤ ਸਾਰੇ ਵਿਦਿਆਰਥੀ ਸ਼ੁੱਧ ਪਾਠ ਕਰਨਾ ਸਿੱਖ ਰਹੇ ਨੇ, ਤੰਤੀ ਸਾਜ਼ਾਂ ਨਾਲ ਕੀਰਤਨ ਕਰਨਾ ਸਿੱਖ ਰਹੇ ਨੇ, ਔਰ ਬਹੁਤ ਸਾਰੀਆਂ ਭੈਣਾਂ ਸਿਲਾਈ ਸਿੱਖ ਰਹੀਆਂ ਨੇ, ਕੋਈ ਕੰਪਿਊਟਰ ਸਿੱਖ ਰਿਹਾ। ਤਾਂ ਬਹੁਤ ਸੋਹਣੀ ਤਰ੍ਹਾਂ ਉਹ ਕਾਲਜ ਜਿਹੜਾ ਚੱਲ ਰਿਹਾ। ਜੇ ਸੰਗਤਾਂ ਕੋਲ ਕਦੇ ਸਮਾਂ ਹੋਵੇ ਤੇ ਜ਼ਰੂਰ ਦੇਖਣ। ਔਰ ਉਹ ਭਗਤ ਜੀ ਦੇ ਪਿੰਡ ਦੇ ਨਾਲ ਰਾਜੇਵਾਲ ਰੋਹਣੋ, ਭਗਤ ਜੀ ਦਾ ਪਿੰਡ ਰਾਜੇਵਾਲ ਤੇ ਨਾਲ ਹੀ ਦੋ ਪੰਜ ਕਿਲੋਮੀਟਰ ਤੇ ਰੋਹਣੋ, ਇਕੱਠੇ ਹੀ ਨਾਮ ਲਿਆ ਜਾਂਦਾ ਰਾਜੇਵਾਲ ਰੋਹਣੋ। ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਭਗਤ ਪੂਰਨ ਸਿੰਘ ਦੇ ਪਿੰਡ ਦੇ ਉੱਤੇ ਇੱਕ ਗੁਰਮਤਿ ਕਾਲਜ ਖੁੱਲੇ। ਅੱਜ ਜਿਹੜਾ ਅੱਜ ਦਾ ਫੰਕਸ਼ਨ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਗਿਆ। ਸਾਰੇ ਵਿਦਿਆਰਥੀ ਜੇ ਡਿਸਿਪਲਿਨ 'ਚ ਬੈਠੇ ਨੇ, ਮਾਂ-ਬਾਪ ਵੀ ਬੇਸਿਕ ਡਿਸਿਪਲਿਨ 'ਚ ਬੈਠੇ ਨੇ, ਔਰ ਬਹੁਤ ਸੋਹਣੀ ਤਰ੍ਹਾਂ ਸਕੂਲਾਂ ਦੀ ਰਿਪੋਰਟ ਪੜ੍ਹੀ ਗਈ ਹੈ ਜਿਸ ਤਰ੍ਹਾਂ ਪੜ੍ਹੀ ਜਾਣੀ ਚਾਹੀਦੀ ਹੈ। ਤਾਂ ਸਾਰੇ ਪ੍ਰਿੰਸੀਪਲ, ਸਾਰੇ ਅਧਿਆਪਕ ਵਧਾਈ ਦੇ ਪਾਤਰ ਨੇ।
ਆਹ ਜਿਹੜੇ ਬੱਚਿਆਂ ਨੇ ਇਨਾਮ ਜਿੱਤੇ ਨੇ, ਉਹ ਵੀ ਬੜੇ ਵਧਾਈ ਦੇ ਪਾਤਰ ਨੇ, ਤੇ ਜਿਹੜੇ ਹੁਣ ਲਾਈਨ 'ਚ ਲੱਗੇ ਬੈਠੇ ਨੇ, ਅਗਲੀ ਵਾਰੀ ਇਹਨਾਂ ਨੇ ਇਨਾਮ ਲੈਣੇ ਨੇ, ਇਹਨਾਂ ਨੂੰ ਐਡਵਾਂਸ 'ਚ ਹੀ ਵਧਾਈ ਦੇ ਦਿੰਦੇ ਆ। ਸਾਰੇ ਬੱਚੋ, ਤੁਸੀਂ ਹੁਣ ਦੱਬ ਕੇ ਮਿਹਨਤ ਕਰਨੀ ਹੈ, ਅਗਲੇ ਸਾਲ ਤੁਹਾਨੂੰ ਵੀ ਸਾਈਕਲ ਮਿਲਣ। ਜਿਨ੍ਹਾਂ ਨੇ ਸਟੇਜ ਤੇ ਪਰਫਾਰਮ ਕੀਤਾ, ਉਹਨਾਂ ਨੇ ਵੀ ਬਹੁਤ ਵਧੀਆ ਕੀਤਾ। ਖਾਸ ਕਰਕੇ ਡੈਫ ਸਕੂਲ ਵਾਲਿਆਂ ਦਾ ਭੰਗੜਾ ਮੈਨੂੰ ਬਹੁਤ ਪਸੰਦ ਆਉਂਦਾ ਹਰ ਵਾਰੀ। ਮੈਂ ਦੇਖ ਰਹੀ ਸੀ ਪਿੱਛੇ ਤਿੰਨ ਟੀਚਰਸ ਥੋੜੇ ਇੰਸਟਰਕਸ਼ਨਾਂ ਦੇ ਰਹੀਆਂ ਸੀ, ਜਿੰਨਾ ਸਾਡੀ ਇੱਕ ਬੇਟੀ ਗਗਨ ਵੀ ਹੈਗੀ ਸੀ। ਤੇ ਸਾਡੇ ਬੱਚੇ Pingalwara ਸੰਸਥਾ ਦੇ ਵੀ ਇਨਾਮ ਵੀ ਜਿੱਤ ਕੇ ਆਉਂਦੇ ਆ। ਗੁਲਚੈਨ ਸਿੰਘ ਦਾ ਨਾਮ ਬੋਲ ਰਹੇ ਸੀਗੇ ਕਿ ਖੇਡਾਂ ਦੇ ਵਿੱਚ ਉਹਨੇ ਫਸਟ ਪੋਜੀਸ਼ਨ ਲਈ ਹੈ। ਤੇ ਮੈਨੂੰ ਮੈਂ ਅੰਦਰੋਂ ਅੰਦਰੋਂ ਰੱਬ ਦਾ ਧੰਨਵਾਦ ਕਰ ਰਹੀ ਸੀ ਕਿ ਮੇਰੇ ਬੱਚੇ ਜਿਹੜੇ Pingalwara ਸੰਸਥਾ 'ਚ ਪਲੇ ਨੇ, ਇਹਦਾ ਮਤਲਬ ਉਹਨਾਂ ਦੀ ਸਿਹਤ ਬਹੁਤ ਚੰਗੀ ਹੈ, ਉਹਨਾਂ ਨੂੰ ਵਧੀਆ ਖਾਣਾ ਮਿਲ ਰਿਹਾ, ਤਾਂ ਹੀ ਉਹ ਐਥਲੈਟਿਕਸ ਵਿੱਚ ਇਨਾਮ ਜਿੱਤ ਸਕਦੇ। ਤਾਂ ਬਹੁਤ ਕਿਰਪਾ ਹੈ ਸਾਰੀ ਟੀਮ ਦੀ, ਜਿਨ੍ਹਾਂ ਨੇ ਸਟੇਜ ਬਣਾਈ, ਸਟੇਜ ਸਜਾਈ, ਤੁਹਾਨੂੰ ਮੌਕਾ ਦਿੱਤਾ। ਐਤਕੀ ਸਾਨੂੰ ਇੱਕ ਵੱਖਰਾ ਆਡੀਟੋਰੀਅਮ ਰੱਬ ਨੇ ਦੇ ਦਿੱਤਾ। ਤੋ ਅਕਾਲ ਪੁਰਖ ਦਾ ਤੇ ਧੰਨਵਾਦ ਹੈ ਹੀ, ਕੋਟ ਕੋਟਾਨ ਧੰਨਵਾਦ ਹੈ ਸੰਗਤ ਦਾ, ਸਾਰੇ ਮਾਪਿਆਂ ਦਾ, ਸਾਰੇ ਟੀਚਰਾਂ ਦਾ, ਸਾਰੇ ਵਿਦਿਆਰਥੀਆਂ ਦਾ। ਮੈਨੂੰ ਦਿਲੋਂ ਪਿਆਰ ਆਉਂਦਾ ਹੈ। ਮੈਂ ਬਹੁਤ ਰੱਬ ਦਾ ਕੋਟ ਕੋਟਾਨ ਧੰਨਵਾਦ ਕਰਦੀ ਹਾਂ ਕਿ ਮੇਰੇ ਸਕੂਲ 'ਚ ਪੜ੍ਹੇ ਬੱਚੇ ਬਹੁਤ ਉੱਚੇ ਉੱਚੇ ਸਥਾਨਾਂ ਤੇ ਪਹੁੰਚ ਜਾਣ, ਉੱਚੇ ਜੀਵਨ ਵਾਲੇ ਹੋਣ, ਨੇਕ ਜੀਵਨ ਵਾਲੇ ਹੋਣ, ਇਹਨਾਂ ਨੂੰ ਕੋਈ ਨੇਕੀ ਤੋਂ ਦੂਰ ਨਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.